ਇਸ ਰੁੱਖ ਨੂੰ ਛੂਹਣ ਦੇ ਨਾਲ ਸਾਰੇ ਅੜੇ ਕੰਮ ਬਣ ਜਾਂਦੇ ਤੇ ਸਾਰੇ ਦੁੱਖ ਦੂਰ ਹੋ ਜਾਂਦੇ ਆ। ਸਤਿਗੁਰੂ ਜੀਆਂ ਦਾ ਅਨੋਖਾ ਵਰ ਹੈ। ਆਓ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ। ਬਹੁਤ ਘੱਟ ਸੰਗਤਾਂ ਨੇ ਦਰਸ਼ਨ ਦਿਦਾਰੇ ਕੀਤੇ ਹੋਣੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹੋਰ ਸੰਗਤਾਂ ਦਾ ਵੀ ਭਲਾ ਹੋ ਸਕੇ। ਜਿਹੜੀਆਂ ਸੰਗਤਾਂ ਦੁੱਖਾਂ ਵਿੱਚ ਫਸੀਆਂ ਹੋਈਆਂ ਹਨ ਜਾਂ ਜਿਨ੍ਹਾਂ ਦੇ ਕੰਮ ਅੜੇ ਹੋਏ ਆ, ਉਹ ਇਸ ਗੁਰਦੁਆਰਾ ਸਾਹਿਬ ਆ ਕੇ ਸਤਿਗੁਰੂ ਜੀਆਂ ਦੇ ਦਰਸ਼ਨ ਦੀਦਾਰ ਕਰਕੇ ਇਸ ਰੁੱਖ ਨੂੰ ਛੂਹ ਕੇ ਆਪਣੇ ਦੁੱਖ ਦੂਰ ਕਰ ਸਕਦੇ ਆ ਤੇ ਆਪਣੇ ਅੜੇ ਹੋਏ ਕੰਮ ਸਵਾਰ ਸਕਦੇ ਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਓ ਸਤਿਗੁਰੂ ਜੀਆਂ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਸਾਡੀਆਂ ਹੋਰ ਧਾਰਮਿਕ ਵੀਡੀਓ ਵੀ ਤੁਹਾਡੇ ਤੱਕ ਪਹੁੰਚ ਸਕਣ, ਤੁਸੀਂ ਵੀ ਘਰ ਬੈਠੇ ਹੀ ਗੁਰੂ ਧਾਮਾਂ ਦੇ ਦਰਸ਼ਨ ਕਰ ਸਕੋ। ਆਓ ਅੱਜ ਦੀ ਵੀਡੀਓ ਦੀ ਆਰੰਭਤਾ ਕਰਦੇ ਹਾਂ। ਅੱਜ ਅਸੀਂ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਗੁਰਦੁਆਰਾ ਸ਼੍ਰੀ ਗਰਨਾ ਸਾਹਿਬ, ਪਾਤਸ਼ਾਹੀ ਛੇਵੀਂ। ਆਪ ਜੀ ਸਾਹਮਣੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ। Miri Piri De Malak ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦਾ ਪਾਵਨ ਪਵਿੱਤਰ ਅਸਥਾਨ ਹੈ। ਪਿੰਡ ਬੋਦਲ ਵਿੱਚ ਇਹ ਅਸਥਾਨ ਬਣਿਆ ਹੋਇਆ। ਜਦੋਂ ਆਪਾਂ ਜਲੰਧਰ ਤੋਂ ਹੁਸ਼ਿਆਰਪੁਰ ਨੂੰ ਜਾਂਦੇ ਹਾਂ ਤੇ ਰਸਤੇ ਵਿੱਚ ਇਹ ਪਾਵਨ ਪਵਿੱਤਰ ਅਸਥਾਨ ਆਉਂਦਾ ਹੈ, ਜਿੱਥੇ ਛੇਵੇਂ ਪਾਤਸ਼ਾਹ ਜੀਆਂ ਨੇ ਆਪਣੇ ਪਾਵਨ ਪਵਿੱਤਰ ਚਰਨ ਪਾਏ ਆ। ਆਪ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਤੇ ਨਾਲ ਨਾਲ ਤੁਹਾਨੂੰ ਇੱਥੋਂ ਦਾ ਪਾਵਨ ਪਵਿੱਤਰ ਇਤਿਹਾਸ ਵੀ ਆਪਾਂ ਸਰਵਣ ਕਰਾਵਾਂਗੇ। ਬਹੁਤ ਹੀ ਵਡਮੁੱਲਾ ਇਤਿਹਾਸ ਹੈ। ਛੇਵੇਂ ਪਾਤਸ਼ਾਹ ਜੀਆਂ ਨੇ ਬੜੀਆਂ ਹੀ ਬਖਸ਼ਿਸ਼ਾਂ ਇਸ ਅਸਥਾਨ ਤੇ ਵਰਤਾਈਆਂ ਹੋਈਆਂ। ਤੁਸੀਂ ਇਤਿਹਾਸ ਨੂੰ ਸੁਣ ਕੇ ਹੈਰਾਨ ਹੋ ਜਾਓਗੇ। ਆਓ ਤੁਸੀਂ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰੋ ਤੇ ਨਾਲ ਨਾਲ ਤੁਹਾਨੂੰ ਫਿਰ ਆਪਾਂ ਇੱਥੋਂ ਦਾ ਇਤਿਹਾਸ ਵੀ ਸਰਵਣ ਕਰਾਵਾਂਗੇ। ਸੰਗਤ ਜੀ, ਜੋ ਆਪ ਜੀ ਸਾਹਮਣੇ ਨਕਸ਼ੇ ਦੇ ਦਰਸ਼ਨ ਕਰ ਰਹੇ ਹੋ, ਇਹ ਗੁਰਦੁਆਰਾ ਸਾਹਿਬ ਦੀ ਨਵੀਂ ਇਮਾਰਤ ਬਣ ਰਹੀ ਆ। ਬਹੁਤ ਹੀ ਸੋਹਣੀ ਇਮਾਰਤ ਬਣ ਰਹੀ ਆ। ਵੀਡੀਓ ਦੇ ਐਂਡ ਵਿੱਚ ਤੁਹਾਨੂੰ ਇਸ ਇਮਾਰਤ ਦੇ ਵੀ ਦਰਸ਼ਨ ਕਰਾਵਾਂਗੇ। ਬਹੁਤ ਹੱਦ ਤੱਕ ਇਹ ਇਮਾਰਤ ਬਣ ਚੁੱਕੀ ਆ ਤੇ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਸਤਿਗੁਰੂ ਜੀਆਂ ਦਾ ਦਰਬਾਰ ਬਣ ਰਿਹਾ। ਖੈਰ ਆਓ ਆਪ ਜੀ ਨਾਲ ਨਾਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਤੇ ਨਾਲ ਤੁਹਾਨੂੰ ਆਪਾਂ ਇੱਥੋਂ ਦਾ ਇਤਿਹਾਸ ਸਰਵਣ ਕਰਾਉਂਦੇ ਹਾਂ। ਛੇਵੇਂ ਪਾਤਸ਼ਾਹ Miri Piri De Malak ਧੰਨ ਗੁਰੂ ਹਰਗੋਬਿੰਦ ਮਹਾਰਾਜ ਕਰਤਾਰਪੁਰ ਸਾਹਿਬ ਤੋਂ ਚੱਲ ਕੇ ਗੁਰਮਤਿ ਦਾ ਪ੍ਰਚਾਰ ਕਰਦੇ ਹੋਏ, ਸਿੱਖੀ ਦਾ ਪ੍ਰਚਾਰ ਕਰਦੇ ਹੋਏ ਇਸ ਪਿੰਡ ਬੋਦਲ ਵਿੱਚ ਪਹੁੰਚੇ ਸਨ। ਇੱਥੋਂ ਦਾ ਮਾਲਕ ਇੱਕ ਮੁਸਲਮਾਨ ਸੀ ਅਤੇ ਇੱਥੇ ਗਰਨੇ ਦੇ ਦਰਖਤਾਂ ਦਾ ਜੰਗਲ ਸੀ। ਜਦੋਂ ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਇਸ ਜੰਗਲ ਵਿੱਚੋਂ ਲੰਘਣ ਲੱਗੇ ਤਾਂ ਇੱਕ ਸੁੱਕੇ ਹੋਏ ਗਰਨੇ ਦੇ ਦਰਖਤ ਵਿੱਚ ਸਤਿਗੁਰੂ ਜੀਆਂ ਦਾ ਚੋਲਾ ਫਸ ਗਿਆ। ਜਿਸ ਵੇਲੇ ਸਤਿਗੁਰੂ ਜੀ ਦਾ ਚੋਲਾ ਫਸਿਆ ਤੇ ਗੁਰੂ ਜੀ ਉੱਥੇ ਰੁਕ ਗਏ, ਅਟਕ ਗਏ।
ਮਹਾਰਾਜ ਸੱਚੇ ਪਾਤਸ਼ਾਹ ਘੋੜੇ ਤੋਂ ਉਤਰ ਕੇ ਮਿਹਰਾਂ ਦੇ ਘਰ ਵਿੱਚ ਆਏ ਅਤੇ ਸਿੱਖਾਂ ਨੂੰ ਹੁਕਮ ਕੀਤਾ ਵੀ ਜਿਹੜਾ ਇਹ ਸੁੱਕਿਆ ਹੋਇਆ ਰੁੱਖ ਹੈ, ਇਹਦੀ ਟਾਹਣੀ ਨੂੰ ਤੋੜ ਕੇ ਜ਼ਮੀਨ ਵਿੱਚ ਗੱਡ ਦਿਓ। ਜਦੋਂ ਸਿੱਖਾਂ ਨੇ ਸਤਿਗੁਰੂ ਜੀਆਂ ਦਾ ਹੁਕਮ ਮੰਨ ਕੇ ਟਾਹਣੀ ਨੂੰ ਜ਼ਮੀਨ ਵਿੱਚ ਗੱਡਿਆ ਤੇ ਸਤਿਗੁਰੂ ਜੀਆਂ ਨੇ ਵਰ ਦਿੱਤਾ ਕਿ ਤੂੰ ਸਾਨੂੰ ਰੋਕਿਆ ਹੈ, ਸਾਨੂੰ ਅਟਕਾਇਆ ਹੈ, ਇਸ ਲਈ ਤੈਨੂੰ ਵਰ ਦਿੰਦੇ ਹਾਂ, ਤੂੰ ਸਦਾ ਹੀ ਹਰਾ ਭਰਿਆ ਰਹੇਂਗਾ ਤੇ ਆਪਣੀ ਛੋਹ ਦੇ ਨਾਲ ਸੰਸਾਰੀ ਜੀਵਾਂ ਦੀਆਂ ਵੀ ਅਟਕਣਾਂ ਦੂਰ ਕਰੇਂਗਾ, ਸੰਸਾਰੀ ਜੀਵਾਂ ਦੇ ਦੁੱਖ ਤਕਲੀਫ ਦੂਰ ਕਰੇਂਗਾ। ਤੇ ਸੰਗਤ ਜੀ, ਇਹ ਬੋਦਲ ਪਿੰਡ ਸਾਰਾ ਮੁਸਲਮਾਨਾਂ ਦਾ ਪਿੰਡ ਸੀ ਤੇ ਜਿਹੜੇ ਦਰਖਤ ਨੂੰ ਸਤਿਗੁਰੂ ਜੀਆਂ ਨੇ ਵਰ ਦਿੱਤਾ, ਉਹ ਦਰਖਤ ਦੇ ਵੀ ਅੱਗੇ ਤੁਹਾਨੂੰ ਦਰਸ਼ਨ ਕਰਾਉਣੇ ਆ। ਅੱਜ ਵੀ ਹਰਿਆ ਭਰਿਆ ਦਰਖਤ ਹੈ। ਪਰ ਅੱਗੇ ਇਤਿਹਾਸ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਮੁਸਲਮਾਨ ਮਾਲਕ ਨੇ ਜ਼ਮੀਨ ਬਣਾਉਣ ਲਈ ਗਰਨੇ ਦੇ ਜੰਗਲ ਨੂੰ ਕੱਟ ਦਿੱਤਾ ਅਤੇ ਨਾਲ ਹੀ ਗੁਰੂ ਜੀ ਦਾ ਵਰ ਦਿੱਤਾ ਹੋਇਆ ਜਿਹੜਾ ਗਰਨੇ ਦਾ ਰੁੱਖ ਸੀ, ਦਰਖਤ ਸੀ, ਉਹਨੂੰ ਵੀ ਵੱਢ ਦਿੱਤਾ। ਆ ਸਾਹਮਣੇ ਆਪ ਜੀ ਦਰਸ਼ਨ ਕਰ ਰਹੇ ਹੋ, ਇਸ ਰੁੱਖ ਨੂੰ ਛੇਵੇਂ ਪਾਤਸ਼ਾਹ ਦਾ ਵਰ ਦਿੱਤਾ ਹੋਇਆ ਹੈ ਵੀ ਜਿਹੜਾ ਵੀ ਇੱਥੇ ਆ ਕੇ ਇਹਦੀ ਛੋਹ ਪ੍ਰਾਪਤ ਕਰੇਗਾ, ਇਹਨੂੰ ਹੱਥ ਲਾਏਗਾ, ਇਹਨੂੰ ਛੋਏਗਾ, ਉਹਦੇ ਸਾਰੀਆਂ ਅਟਕਣਾਂ ਦੂਰ ਹੋ ਜਾਣਗੀਆਂ, ਉਹਦੇ ਵਿਗੜੇ ਕੰਮ ਵੀ ਸਾਰੇ ਸਵਰ ਜਾਣਗੇ। ਆਓ ਤੁਹਾਨੂੰ ਇਤਿਹਾਸ ਅੱਗੇ ਸਰਵਣ ਕਰਾਉਂਦੇ ਹਾਂ। ਮੁਸਲਮਾਨ ਮਾਲਕ ਨੇ ਜ਼ਮੀਨ ਵਾਹੁਣ ਦੀ ਖਾਤਰ ਜਦੋਂ ਸਾਰਾ ਗਰਨੇ ਦਾ ਜੰਗਲ ਕੱਟ ਦਿੱਤਾ, ਗੁਰੂ ਜੀ ਦਾ ਵਰ ਦਿੱਤਾ ਹੋਇਆ ਜਦੋਂ ਗਰਨੇ ਦਾ ਦਰਖਤ ਵੀ ਕੱਟਿਆ, ਪਰ ਉਹਦੀ ਹੈਰਾਨੀ ਦੀ ਹੱਦ ਨਾ ਰਹੀ। ਜਦੋਂ ਉਹ ਦੂਸਰੇ ਦਿਨ ਆਪਣੇ ਖੇਤਾਂ ਵਿੱਚ ਆਉਂਦਾ, ਜੰਗਲ ਵਿੱਚ ਆਉਂਦਾ, ਤਾਂ ਜੋ ਗੁਰੂ ਜੀ ਨੇ ਵਰ ਦਿੱਤਾ ਸੀ ਗਰਨੇ ਦੇ ਰੁੱਖ ਨੂੰ, ਉਹ ਰੁੱਖ ਫਿਰ ਉਸੇ ਤਰ੍ਹਾਂ ਹਰਿਆ ਭਰਿਆ ਖੜ੍ਹਾ ਸੀ। ਦੂਜੀ ਵਾਰ ਫਿਰ ਇਸ ਰੁੱਖ ਨੂੰ ਕੱਟਿਆ ਗਿਆ ਤੇ ਜਦੋਂ ਅਗਲੇ ਦਿਨ ਆ ਕੇ ਉਹਨੇ ਵੇਖਿਆ, ਫਿਰ ਹਰਾ ਭਰਾ ਇਹ ਰੁੱਖ ਉਸੇ ਤਰ੍ਹਾਂ ਹੀ ਖੜ੍ਹਾ ਦੇਖਿਆ। ਤੀਜੀ ਵਾਰ ਉਹ ਮੁਸਲਮਾਨ ਨੇ ਇਸ ਗਰਨੇ ਦੇ ਰੁੱਖ ਨੂੰ ਜੜ੍ਹ ਤੋਂ ਹੀ ਪੱਟ ਦਿੱਤਾ। ਪਰ ਸੰਗਤ ਜੀ, ਜਦੋਂ ਰਾਤ ਨੂੰ ਉਹ ਆਪਣੇ ਘਰੇ ਗਿਆ, ਸੁੱਤੇ ਪਏ ਨੂੰ ਆਕਾਸ਼ਬਾਣੀ ਹੋਈ ਵੀ ਇਹ ਦਰਖਤ ਜੁਗੋ ਜੁਗ ਅਟੱਲ ਹੈ, ਇਹਨੂੰ ਦੁਬਾਰਾ ਨਾ ਪੱਟੀ, ਇਹ ਕੱਲ੍ਹ ਨੂੰ ਵੀ ਹਰਿਆ ਭਰਿਆ ਰਹੇਗਾ। ਤੇ ਜਦੋਂ ਉਹ ਸਵੇਰੇ ਉੱਠਿਆ, ਆਪਣੇ ਜੰਗਲ ਵਿੱਚ ਜਾ ਕੇ ਦੇਖਿਆ, ਇਹ ਗਰਨੇ ਦਾ ਰੁੱਖ ਉਹਨੂੰ ਫਿਰ ਹਰਿਆ ਭਰਿਆ ਦੇਖਣ ਵਿੱਚ ਮਿਲਿਆ। ਤੇ ਸੰਗਤ ਜੀ, ਜੋ ਆਪ ਜੀ ਸਾਹਮਣੇ ਇਹ ਦਰਬਾਰ ਹਾਲ ਵੇਖ ਰਹੇ ਹੋ, ਇਹ ਨਵੀਂ ਇਮਾਰਤ ਸਤਿਗੁਰੂ ਜੀਆਂ ਦੀ ਬਣ ਰਹੀ ਆ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣ ਰਿਹਾ। ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਵੱਲੋਂ ਇਹ ਗੁਰਦੁਆਰਾ ਸਾਹਿਬ ਬਣਾਇਆ ਜਾ ਰਿਹਾ ਹੈ। ਤੁਸੀਂ ਵੀ ਆਪਣੀ ਜ਼ਿੰਦਗੀ ਵਿੱਚ ਜ਼ਰੂਰ ਇਸ ਗੁਰਦੁਆਰਾ ਸਾਹਿਬ ਜਾ ਕੇ ਦਰਸ਼ਨ ਦਿਦਾਰੇ ਕਰਿਓ। ਅੱਜ ਵੀ ਇਹ ਗਰਨੇ ਦਾ ਰੁੱਖ ਹਰਿਆ ਭਰਿਆ ਹੈ। ਸੰਗਤਾਂ ਇਸ ਗੁਰਦੁਆਰਾ ਸਾਹਿਬ ਆਉਂਦੀਆਂ ਹਨ ਤੇ ਇਸ ਰੁੱਖ ਦੀ ਛੋਹ ਨੂੰ ਪ੍ਰਾਪਤ ਕਰਦੀਆਂ ਹਨ ਅਤੇ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਦੀਆਂ ਹਨ। ਗੱਲ ਹੈ ਭਾਵਨਾ ਦੀ, ਗੱਲ ਹੈ ਸ਼ਰਧਾ ਦੀ। ਜਿਨ੍ਹਾਂ ਨੇ ਗੁਰੂ ਤੇ ਸਿਦਕ ਰੱਖਿਆ, ਭਰੋਸਾ ਰੱਖਿਆ, ਭਾਵਨਾ ਰੱਖੀ ਆ, ਉਹਨੇ ਗੁਰੂ ਦੇ ਦਰ ਤੋਂ ਹਰ ਇੱਕ ਦਾਤ ਪ੍ਰਾਪਤ ਕਰ ਲਈ। ਇੱਥੇ ਦੇ ਸੇਵਾਦਾਰ ਵੀਰ ਸਾਨੂੰ ਦੱਸ ਰਹੇ ਸੀ ਵੀ ਸੰਗਤਾਂ ਬਹੁਤ ਵੱਡੀ ਗਿਣਤੀ ਵਿੱਚ ਇਸ ਗੁਰਦੁਆਰਾ ਸਾਹਿਬ ਆਉਂਦੀਆਂ ਹਨ ਤੇ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਕੇ ਇਸ ਅਸਥਾਨ ਤੋਂ ਜਾਂਦੀਆਂ ਹਨ। ਵਿਦਵਾਨ ਕਹਿੰਦਾ, ਜਿਨ੍ਹਾਂ ਨੇ ਸਿਦਕ ਤੇਰੇ ਤੇ ਰੱਖਿਆ, ਉਹਨਾਂ ਨੇ ਸਭ ਕੁਝ ਪਾਇਆ ਏ, ਉਹ ਗਏ ਜਹਾਨੋਂ ਖਾਲੀ ਜਿਨ੍ਹਾਂ ਨੂੰ ਸਿਦਕ ਨਾ ਆਇਆ। ਜਿਨ੍ਹਾਂ ਨੂੰ ਗੁਰੂ ਤੇ ਭਰੋਸਾ ਨਹੀਂ ਆਉਂਦਾ, ਉਹ ਗੁਰੂ ਦੇ ਦਰ ਤੇ ਆ ਕੇ ਖਾਲੀ ਚਲੇ ਜਾਂਦੇ ਆ। ਪਰ ਵੇਖੋ ਗੁਰੂ ਜੀ ਦੀ ਕਿੱਡੀ ਵੱਡੀ ਅਜ਼ਮਤ ਹੈ, ਗੁਰੂ ਦੀ ਕਿੱਡੀ ਵੱਡੀ ਕਰਾਮਾਤ ਵਰਤ ਰਹੀ ਆ। ਅੱਜ ਜੰਗਲਾਂ ਵਿੱਚ ਵੀ ਮੰਗਲ ਲੱਗੇ ਹੋਏ ਆ, ਜਿੱਥੇ ਸਤਿਗੁਰੂ ਜੀ ਆ ਕੇ ਬੈਠ ਗਏ। ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਜਿੱਥੇ ਗੁਰੂ ਜੀ ਆ ਕੇ ਇੱਕ ਵਾਰ ਬੈਠ ਜਾਂਦੇ ਆ, ਉਹ ਧਰਤੀ ਸਦਾ ਹੀ ਪੂਜਣ ਯੋਗ ਹੋ ਜਾਂਦੀ ਹੈ, ਉਹ ਧਰਤੀ ਸਦਾ ਹੀ ਹਰੀ ਭਰੀ ਰਹਿੰਦੀ ਹੈ। ਸੰਗਤਾਂ ਉਸ ਦਰ ਤੇ ਆ ਕੇ ਸਦਾ ਹੀ ਨਮਸਕਾਰ ਕਰਦੀਆਂ ਰਹਿੰਦੀਆਂ ਹਨ। ਸੋ ਸੰਗਤ ਜੀ, ਇਹ ਸੀ ਗੁਰਦੁਆਰਾ ਸ਼੍ਰੀ ਗਰਨਾ ਸਾਹਿਬ ਪਾਤਸ਼ਾਹੀ ਛੇਵੀਂ। ਇੱਥੇ ਹੀ ਅੱਜ ਦੀ ਵੀਡੀਓ ਦੀ ਆਪਾਂ ਸਮਾਪਤੀ ਕਰਦੇ ਹਾਂ। ਕਿੱਥੋਂ ਆਪ ਜੀ ਸਾਡੀ ਵੀਡੀਓ ਵੇਖ ਰਹੇ ਹੋ, ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ ਜੀ। ਆਪ ਜੀ ਨੂੰ ਕਿਵੇਂ ਦੀ ਵੀਡੀਓ ਲੱਗੀ, ਇਹ ਵੀ ਕਮੈਂਟ ਬਾਕਸ ਵਿੱਚ ਲਿਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਹੋਰ ਸੰਗਤਾਂ ਦਾ ਵੀ ਭਲਾ ਹੋ ਸਕੇ, ਹੋਰ ਸੰਗਤਾਂ ਵੀ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਦਿਦਾਰੇ ਕਰ ਸਕਣ। ਅਗਲੀ ਵੀਡੀਓ ਵਿੱਚ ਜਲਦ ਮਿਲਦੇ ਹਾਂ। ਇੱਥੇ ਹੀ ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।